ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਸਾਡੇ ਵੱਲੋਂ ਵੱਖ-ਵੱਖ ਪਿੰਡਾਂ, ਸ਼ਹਿਰਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਸ਼ਸਤਰ ਵਿੱਦਿਆ ਦੀ ਸਿਖਲਾਈ ਦਿੱਤੀ ਜਾਂਦੀ ਹੈ। ਤੁਸੀਂ ਦੇਖ ਰਹੇ ਹੋ ਕਿ ਛੋਟੇ-ਛੋਟੇ ਬੱਚੇ ਕਿੱਦਾਂ ਅਭਿਆਸ ਕਰ ਰਹੇ ਨੇ ਤੇ ਦੂਜੇ ਸਾਈਡ ਛੋਟੀ-ਛੋਟੀ ਬੱਚੀਆਂ ਵੀ ਅਭਿਆਸ ਕਰ ਰਹੀਆਂ ਨੇ ਜੀ। ਅੱਜ ਦੀ ਕਲਾਸ ਦੇ ਵਿੱਚ ਬੱਚਿਆਂ ਨੂੰ ਜਿੰਨਾ ਕੁ ਲੈਸਨ ਹੁਣ ਤੱਕ ਸਿਖਾਇਆ ਗਿਆ ਹੈ, ਸਾਰੇ ਲੈਸਨ ਦੇਖਿਆ ਜਾ ਰਿਹਾ ਕਿ ਕੀ ਕੀ ਗਲਤੀਆਂ ਨੇ ਬੱਚਿਆਂ ਦੀ, ਅਤੇ ਦੂਜੇ ਪਾਸੇ ਬੱਚਿਆਂ ਨੂੰ ਜੰਪ ਦੀ ਪ੍ਰੈਕਟਿਸ ਵੀ ਕਰਾਈ ਜਾ ਰਹੀ ਹੈ। ਤੇ ਤੁਸੀਂ ਇੱਧਰ ਦੇਖ ਸਕਦੇ ਹੋ, ਜਿਹੜੀ ਵੱਡੀਆਂ ਬੱਚੀਆਂ ਨੇ ਉਹ ਜਾਲ ਦਾ ਅਭਿਆਸ ਕਰ ਰਹੀਆਂ ਨੇ। ਸੋ ਅੱਜ ਸਾਡੇ ਵੱਲੋਂ ਲਾਸਟ ਵਿੱਚ ਬੱਚਿਆਂ ਨੂੰ ਸ਼ਰਦਾਈ ਵੀ ਛਕਾਈ ਗਈ। ਸ਼ਰਦਾਈ ਲਗਾ ਕੇ ਤੇ ਸਿੰਘਾਂ ਵੱਲੋਂ ਤਿਆਰ ਕਰਕੇ ਸ਼ਰਦਾਈ ਦੇ ਰਗੜੇ ਸੋ ਬੱਚਿਆਂ ਨੂੰ ਛਕਾਏ ਗਏ। ਆ ਤੁਸੀਂ ਦੇਖ ਰਹੇ ਹੋ, ਬੱਚੀ ਜਾਲ ਦਾ ਅਭਿਆਸ ਕਰ ਰਹੀ ਹੈ ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਵੱਡੇ ਬੱਚੇ ਜੰਪਾਂ ਦਾ ਅਭਿਆਸ ਵੀ ਕਰ ਰਹੇ ਨੇ। ਸੋ ਪਾਰਕ ਦੇ ਵਿੱਚ ਵੀ ਬੱਚੇ ਅਭਿਆਸ ਕਰ ਰਹੇ ਨੇ। ਸੋ ਸਾਰੇ ਬੱਚੇ ਰੋਜ਼ਾਨਾ ਹੀ ਡੇਲੀ ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਦੋ ਘੰਟੇ ਸ਼ਸਤਰ ਵਿੱਦਿਆ ਦਾ ਅਭਿਆਸ ਕਰਦੇ ਨੇ। ਸੋ ਸੰਗਤ ਜੀ, ਜੇਕਰ ਤੁਸੀਂ ਵੀ ਆਪਣੇ ਇਲਾਕਿਆਂ ਦੇ ਵਿੱਚ ਬੱਚਿਆਂ ਨੂੰ ਸ਼ਸਤਰ ਵਿੱਦਿਆ ਸਿਖਾਉਣਾ ਚਾਹੁੰਦੇ ਹੋ ਤੇ ਸਾਡੇ ਨਾਲ ਜੁੜ ਸਕਦੇ ਹੋ। ਸਾਡੇ Facebook page Nirvair Khalsa Gatka group, Instagram page Nirvair Khalsa Gatka group ਤੇ YouTube ਤੇ ਨਿਰਵੈਰ ਖਾਲਸਾ ਗੱਤਕਾ ਗਰੁੱਪ ਤੇ ਸਾਡੇ ਨਾਲ ਜੁੜ ਸਕਦੇ ਹੋ। ਉੱਥੇ ਤੁਹਾਨੂੰ ਸਾਡੇ ਸੰਪਰਕ ਨੰਬਰ ਮਿਲ ਜਾਣਗੇ ਜੀ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਬਹੁਤ ਹੀ ਸੰਗਤਾਂ ਦੇ ਫੋਨ ਮੈਸੇਜ ਆ ਰਹੇ ਹਨ, ਪਰ ਸੰਗਤ ਜੀ, ਇੱਕ ਬੇਨਤੀ ਹੈ ਕਿ ਜਿਹਨੇ ਵੀ ਆਪਣੇ ਇਲਾਕੇ ਦੇ ਵਿੱਚ ਪਰਮਾਨੈਂਟ ਗੱਤਕੇ ਦੀਆਂ ਕਲਾਸਾਂ ਲਵਾਉਣੀਆਂ ਨੇ ਜਾਂ ਫਿਰ ਕੈਂਪ ਵਗੈਰਾ ਰਖਵਾਉਣਾ ਹੈ, ਸੋ ਘੱਟੋ ਘੱਟ ਪੱਚੀ ਕੁ ਬੱਚੇ ਹੋਣੇ ਚਾਹੀਦੇ ਨੇ ਕਲਾਸ ਦੇ ਵਿੱਚ।
Very good, very good, very good. ਬਹੁਤ ਵਧੀਆ। ਵੀਡੀਓ 'ਚ ਕੈਦ ਹੋ ਗਿਆ ਚੱਕਰ ਤੁਹਾਡਾ।
ਸੋ ਪੱਚੀ ਬੱਚੇ ਹੁੰਦੇ ਨੇ, ਉਸ ਤੋਂ ਬਾਅਦ ਅਸੀਂ ਉਸ ਇਲਾਕੇ ਦੇ ਵਿੱਚ ਜਾ ਕੇ ਅਖਾੜਾ ਸ਼ੁਰੂ ਕਰਾਉਂਦੇ ਹਾਂ ਅਤੇ ਬੱਚਿਆਂ ਨੂੰ ਸ਼ਸਤਰ ਵਿੱਦਿਆ ਸਿਖਾਉਂਦੇ ਹਾਂ।
ਚੱਕਰ ਖੁੱਲਿਆ ਨਹੀਂ ਤੇਰਾ, ਖੁੱਲ ਗਿਆ। ਹਾਂ
ਸੋ ਇਹ ਛੋਟੀ ਬੱਚੀਆਂ ਦੇਖ ਰਹੇ ਹੋ, ਤਕਰੀਬਨ ਇਹਨਾਂ ਦੀ ਉਮਰ ਹਜੇ ਛੇ ਸੱਤ ਸਾਲ ਹੈ।
ਹਾਂ,
ਸੋ ਜਾਲ ਦਾ ਬਹੁਤ ਸੋਹਣਾ ਅਭਿਆਸ ਕਰਦੀਆਂ ਨੇ।
ਚੱਲ ਚੱਲ, ਖਿੱਚ ਦੇ।
ਤੁਸੀਂ ਅਕਸਰ ਇੰਸਟਾਗ੍ਰਾਮ 'ਤੇ ਵੀ, ਫੇਸਬੁੱਕ 'ਤੇ ਵੀ ਸਾਡੇ ਪੇਜ 'ਤੇ ਇਹਨਾਂ ਬੱਚਿਆਂ ਦੀਆਂ ਵੀਡੀਓ ਦੇਖੀਆਂ ਨੇ।
ਵੈਰੀ ਗੁੱਡ।
ਸੋ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਵੀ Self defanse ਸਿੱਖਣ, ਨਸ਼ਿਆਂ ਤੋਂ ਦੂਰ ਹੋਣ, ਸੋ ਆਪਣੀ ਰੱਖਿਆ ਆਪ ਹੀ ਕਰ ਸਕਣ, ਸੋ ਸਾਡੇ ਨਾਲ ਜੁੜ ਸਕਦੇ ਹੋ। ਸਾਡੇ ਪੇਜ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਔਨ ਕਰੋ ਤਾਂ ਕਿ ਜਿੰਨੀਆਂ ਵੀ ਵੀਡੀਓ ਅਸੀਂ ਅਪਲੋਡ ਕਰਦੇ ਹਾਂ, ਸੋ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।
ਮਾਰੋ ਮਾਰੋ।
ਸੋ ਇਹ ਸਾਰਾ ਉਪਰਾਲਾ International Nirvair Khalsa Gatka Group Rajpura ਵੱਲੋਂ ਕੀਤਾ ਜਾਂਦਾ ਸੀ। ਹੁਣ ਅਭਿਆਸ ਹੋਣ ਤੋਂ ਬਾਅਦ ਲਾਸਟ ਵਿੱਚ ਬੱਚਿਆਂ ਨੂੰ ਸ਼ਰਦਾਈ ਦੇ ਲੰਗਰ ਛਕਾਏ ਜਾ ਰਹੇ ਹਨ। ਸਾਰੇ ਬੱਚਿਆਂ ਨੂੰ ਮਿਹਨਤ ਕਰਨ ਤੋਂ ਬਾਅਦ ਬੱਚਿਆਂ ਨੂੰ ਕੁਛ ਨਾ ਕੁਛ ਪ੍ਰਬੰਧਕਾਂ ਵੱਲੋਂ ਡਾਈਟ ਦਿੱਤੀ ਜਾਂਦੀ ਹੈ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।